ਪਿੰਡਾਂ ਦੇ ਵਿੱਚ ਲੰਮੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਇਲੈਕਸ਼ਨ ਦਾ ਔਰ ਇਲੈਕਸ਼ਨ ਜਿਹੜੀ ਹੈ ਆ ਗਈ ਹੈ ਔਰ ਸਭ ਨੂੰ ਮੁਬਾਰਕਬਾਦ ਹੈ। ਆਪਣੇ ਆਪਣੇ ਪਿੰਡ ਨੂੰ ਬਿਹਤਰ ਬਣਾਉਣ ਵਾਸਤੇ ਸਾਰੇ ਇਮਾਨਦਾਰ ਲੋਕ, ਚੰਗੇ ਲੋਕ ਜਿਹੜੇ ਅੱਗੇ ਆਉਣ ਔਰ ਇਲੈਕਸ਼ਨ ਲੜਨ। ਜੇ ਸਰਬਸੰਮਤੀ ਹੁੰਦੀ ਹੈ ਜੀ, ਜੇ ਸਰਬਸੰਮਤੀ ਹੁੰਦੀ ਹੈ ਤਾਂ ਪੰਜਾਬ ਸਰਕਾਰ 5 ਲੱਖ ਰੁਪਇਆ ਦੇਗੀ ਜੀ, ਜਿਹੜੇ ਪਿੰਡ 'ਚ ਸਰਬਸੰਮਤੀ ਹੁੰਦੀ ਹੈ ਜੀ।
ਸਰਬਸੰਮਤੀ।
ਸਰਬਸੰਮਤੀ ਦੇ ਵਿੱਚ ਵੱਡਾ ਫਾਇਦਾ, ਧੜੇਬੰਦੀ ਖਤਮ ਹੁੰਦੀ ਹੈ, ਪਿੰਡ ਦੀ ਡਿਵੈਲਪਮੈਂਟ ਵਧੀਆ ਹੁੰਦੀ ਹੈ। ਜਿੱਥੇ ਖਿੱਚੋਤਾਣ ਹੈ ਜੀ, ਉੱਥੇ ਗ੍ਰਾਂਟ ਵੀ ਘੱਟ ਆਉਂਦੀ ਹੈ, ਫਿਰ ਆਪਸ ਦੇ ਵਿੱਚ ਧੜੇਬੰਦੀਆਂ ਬਹੁਤ ਨੇ ਜੀ, ਪਿੰਡ ਦੀ ਡਿਵੈਲਪਮੈਂਟ ਨਹੀਂ ਹੁੰਦੀ ਤੇ ਜਿਹਦੇ ਕਰਕੇ ਪਿੰਡ ਪਿੱਛੇ ਚਲੇ ਜਾਂਦਾ। ਸਭ ਨੂੰ ਬੇਨਤੀ ਹੈ ਕਿ ਸਰਬਸੰਮਤੀ ਕਰੋ, ਜੇ ਨਹੀਂ ਵੀ ਹੁੰਦੀ ਤਾਂ ਇਕੱਠੇ ਹੋ ਕੇ ਘੱਟੋ ਘੱਟ ਇੱਕ ਅੱਛੇ ਜਿਹੜੇ ਇਮਾਨਦਾਰ ਲੋਕ ਨੇ, ਚਾਹੇ ਉਹ ਸਾਡੀ ਭੈਣ ਹੈ ਚਾਹੇ ਕੋਈ ਭਰਾ ਸਾਡਾ, ਉਹਨਾਂ ਨੂੰ ਮੌਕਾ ਦਿੱਤਾ ਜਾਵੇ ਤੇ ਉਹ ਇਲੈਕਸ਼ਨ ਲੜੇ। ਅੱਜ ਵਿਧਾਨ ਸਭਾ ਨਾਭਾ ਦੇ ਪਿੰਡ ਮੱਲੇਵਾਲ ਦੇ ਵਿੱਚ ਇੱਕ ਤਾਂ ਜਨ ਸੁਵਿਧਾ ਕੈਂਪ, ਜਿੱਥੇ 40 ਦੇ ਆਸ-ਪਾਸ ਜਿਹੜੇ ਕੰਮ ਨੇ ਉਹਦੇ ਸੰਬੰਧਿਤ ਇੱਕ ਛੱਤ ਦੇ ਥੱਲੇ ਸਾਰੇ ਅਫਸਰ ਸਾਹਿਬਾਨ ਆਏ ਨੇ, ਜਿਹਦੇ ਵਿੱਚ ਐਸਡੀਐਮ ਨਾਭਾ, ਤਹਿਸੀਲਦਾਰ ਸਾਹਿਬ, ਬੀਡੀਓ ਮੈਡਮ ਔਰ ਮੈਂ ਖੁਦ ਇੱਥੇ ਹਾਜ਼ਰ ਸੀਗਾ। ਸਾਰਾ ਕੈਂਪ ਚੱਲ ਰਿਹਾ ਜੀ, ਬਹੁਤ ਵੱਡਾ ਇਕੱਠ ਹੋਇਆ ਹੈ ਔਰ ਇਹਦੇ ਦਰਮਿਆਨ ਹੀ ਅਸੀਂ 154 ਲਾਭਪਾਤਰੀ ਜਿਹੜੇ ਵਿਧਾਨ ਸਭਾ ਨਾਭਾ ਦੇ ਵਿੱਚੋਂ ਨੇ ਤੇ ਉਹਨਾਂ ਨੂੰ ਅਸੀਂ ਜਿਹੜੇ ਆ ਜੀ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਉਹਦੀ ਸੈਂਕਸ਼ਨ ਲੈਟਰ ਜਿਹੜੀ ਹੈ ਜਾਰੀ ਕੀਤੀ ਹੈ। 154 ਪਰਿਵਾਰ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ 2,29,42,920 ਰੁਪਏ ਜਿਹੜੀ ਮਾਲੀ ਮਦਦ ਜਿਹੜੀ ਹੈ ਜੀ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਜ਼ਰੀਏ ਭੇਜੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰਾਂ ਦਾ ਜੀ। ਔਰ ਜਿਹੜੇ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਹਜੇ ਅਪਲਾਈ ਨਹੀਂ ਕੀਤੇ ਜਾਂ ਸਲਾਹ 'ਚ ਨੇ ਜਾਂ ਇੱਕ ਦੂਜੇ ਦੀ ਗੱਲਾਂ 'ਚ ਆ ਕੇ ਟਾਈਮ ਖਰਾਬ ਕਰਦੇ ਆ ਕਿ ਇੱਧਰ ਨੂੰ ਭੱਜ, ਇੱਧਰ ਨੂੰ ਭੱਜ, ਜਨ ਸੁਵਿਧਾ ਕੈਂਪ ਲੱਗਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਡਾਕੂਮੈਂਟ ਸਾਰੇ ਲੈ ਕੇ ਆਓ, ਤੁਸੀਂ ਆਪਣਾ ਫਾਰਮ ਭਰੋ, ਤੁਹਾਡਾ ਸਰਵੇ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਉਹ ਵੀ ਮਿਲ ਜਾਣਗੇ। ਜਿਨ੍ਹਾਂ ਦੇ ਮਨਜ਼ੂਰ ਹੋ ਗਏ ਉਹਨਾਂ ਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਦੇ ਨਹੀਂ ਹੋਏ ਉਹ ਵੀ ਅਪਲਾਈ ਕਰ ਦੇਣ, ਜੇ ਅਪਲਾਈ ਨਹੀਂ ਕੀਤੇ ਕਰ ਦੇਣ, ਜਿਨ੍ਹਾਂ ਦੇ ਕੀਤੇ ਹੋਏ ਆ ਉਹ MLA office ਸੰਪਰਕ ਕਰ ਲੈਣ।
ਤਾਂ ਜਿਹੜੇ ਹੈਗਾ ਬਿਗਲ ਵੱਜ ਚੁੱਕਿਆ ਹੈਗਾ ਪੰਚਾਇਤੀ ਚੋਣਾਂ ਦਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਿਲਕੁਲ ਤਿਆਰੀ ਹੈ ਜੀ, ਪਿੰਡਾਂ ਦੇ ਵਿੱਚ ਲੰਮੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਇਲੈਕਸ਼ਨ ਦਾ ਔਰ ਇਲੈਕਸ਼ਨ ਜਿਹੜੀ ਹੈ ਆ ਗਈ ਹੈ ਔਰ ਸਭ ਨੂੰ ਮੁਬਾਰਕਬਾਦ ਹੈ। ਆਪਣੇ ਆਪਣੇ ਪਿੰਡ ਨੂੰ ਬਿਹਤਰ ਬਣਾਉਣ ਵਾਸਤੇ ਸਾਰੇ ਇਮਾਨਦਾਰ ਲੋਕ, ਚੰਗੇ ਲੋਕ ਜਿਹੜੇ ਅੱਗੇ ਆਉਣ ਔਰ ਇਲੈਕਸ਼ਨ ਲੜਨ। ਜੇ ਸਰਬਸੰਮਤੀ ਹੁੰਦੀ ਹੈ ਜੀ, ਜੇ ਸਰਬਸੰਮਤੀ ਹੁੰਦੀ ਹੈ ਤਾਂ ਪੰਜਾਬ ਸਰਕਾਰ 5 ਲੱਖ ਰੁਪਇਆ ਦੇਗੀ ਜੀ, ਜਿਹੜੇ ਪਿੰਡ 'ਚ ਸਰਬਸੰਮਤੀ ਹੁੰਦੀ ਹੈ ਜੀ।
ਸਰਬਸੰਮਤੀ।
ਸਰਬਸੰਮਤੀ ਦੇ ਵਿੱਚ ਵੱਡਾ ਫਾਇਦਾ, ਧੜੇਬੰਦੀ ਖਤਮ ਹੁੰਦੀ ਹੈ, ਪਿੰਡ ਦੀ ਡਿਵੈਲਪਮੈਂਟ ਵਧੀਆ ਹੁੰਦੀ ਹੈ। ਜਿੱਥੇ ਖਿੱਚੋਤਾਣ ਹੈ ਜੀ, ਉੱਥੇ ਗ੍ਰਾਂਟ ਵੀ ਘੱਟ ਆਉਂਦੀ ਹੈ, ਫਿਰ ਆਪਸ ਦੇ ਵਿੱਚ ਧੜੇਬੰਦੀਆਂ ਬਹੁਤ ਨੇ ਜੀ, ਪਿੰਡ ਦੀ ਡਿਵੈਲਪਮੈਂਟ ਨਹੀਂ ਹੁੰਦੀ ਤੇ ਜਿਹਦੇ ਕਰਕੇ ਪਿੰਡ ਪਿੱਛੇ ਚਲੇ ਜਾਂਦਾ। ਸਭ ਨੂੰ ਬੇਨਤੀ ਹੈ ਕਿ ਸਰਬਸੰਮਤੀ ਕਰੋ, ਜੇ ਨਹੀਂ ਵੀ ਹੁੰਦੀ ਤਾਂ ਇਕੱਠੇ ਹੋ ਕੇ ਘੱਟੋ ਘੱਟ ਇੱਕ ਅੱਛੇ ਜਿਹੜੇ ਇਮਾਨਦਾਰ ਲੋਕ ਨੇ, ਚਾਹੇ ਉਹ ਸਾਡੀ ਭੈਣ ਹੈ ਚਾਹੇ ਕੋਈ ਭਰਾ ਸਾਡਾ, ਉਹਨਾਂ ਨੂੰ ਮੌਕਾ ਦਿੱਤਾ ਜਾਵੇ ਤੇ ਉਹ ਇਲੈਕਸ਼ਨ ਲੜੇ।
ਕੰਗਣਾ ਰਣੌਤ ਵੱਲੋਂ ਲਗਾਤਾਰ ਜਿਹੜਾ ਹੈਗਾ ਅੱਤਵਾਦੀ ਕਿਹਾ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ?
ਇਹ ਬੀਬੀ ਜਿਹੜੀ ਹੈ ਜੀ, ਮੈਂ ਪਹਿਲਾਂ ਵੀ ਕਿਹਾ ਕਿ ਇੱਕ ਆਰਟਿਸਟ ਹੁੰਦਾ ਜਦੋਂ ਉਹ ਨੇਤਾ ਬਣ ਜਾਂਦਾ ਫਿਰ ਬੜਾ ਸਮਝ ਸੋਚ ਕੇ ਬੋਲਣਾ ਚਾਹੀਦਾ। ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਇੰਡੀਵਿਜੂਅਲ ਦੇ ਖਿਲਾਫ ਕਿਤੇ ਵੀ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ।